ਪਤਾ ਨੀ ਕੀ ਕਰਨ ਡਈ ਉਹਨੂੰ ਬਾਲ ਕੇ ਅੰਦਰ। ਦੱਸ, ਉਹ ਮੁੰਡਾ ਵੀ ਇਹੋ ਜਿਹਾ ਹੀ ਓ। ਆਇਆ ਮੈਂ ਤੇ ਤੂੰ ਆਪਣੇ ਪਿੰਡ ਨੂੰ ਜਾ, ਆਪਣੇ ਘਰ ਦਾ ਪਤਾ ਲੈ ਜਾ ਕੇ, ਆਪਣੇ ਮਾਂ ਪਿਓ ਦਾ, ਕਿਸੇ ਨੂੰ ਕੋਈ ਦਵਾਈ, ਕਿਸੇ ਨੂੰ ਦਾਰੂ। ਆਣ ਕੇ ਤੇ ਕਿੱਡਾ ਬੈਠਾ ਇੱਥੇ। ਹੁਣ ਜਾਵੇ ਤੇ ਮੈਨੂੰ ਪਤਾ ਲੱਗੇ ਵੀ ਲੈ ਕੇ ਕੀ ਆਇਆ ਵਾ। ਮੇਰੇ ਲਾਗੇ ਤਾਂ ਹੱਥ ਲਮਕਾਉਂਦਾ ਆ ਗਿਆ ਸੀ, ਮਾਸੀ ਸਤਿ ਸ੍ਰੀ ਅਕਾਲ। ਹੁਣ ਪਤਾ ਨੀ ਕੁਛ ਲਿਆਇਆ ਵੀ ਆ ਕਿ ਨਹੀਂ ਲਿਆਇਆ, ਕੀ ਪਤਾ ਕੀ ਲਿਆਂਦਾ। ਜਾਊਗਾ ਤੇ ਫੇਰ ਹੀ ਵੇਖਾਂਗੀ, ਓਨਾ ਚਿਰ ਕੀ ਮੈਨੂੰ ਪਤਾ ਲੱਗੇ ਕਿ ਕੁਛ ਲਿਆਂਦਾ ਕਿ ਨਹੀਂ ਲਿਆਂਦਾ। ਹਮ, ਵੇਖਨੀ ਆ ਜਾਂਦਾ ਤੇ ਅਜੇ ਖਰੇ ਕਦੋਂ ਘੱਲਣਾ ਇਹਨੇ। ਕਹਿੰਦੀ ਵੀ ਨੀ ਉਹਨੂੰ ਵੀ ਜਾ ਹੁਣ ਤੂੰ ਵੀਰ ਚਲਿਆ ਜਾ, ਮੰਮੀ ਡੈਡੀ ਉਡੀਕਦੇ ਹੋਣਗੇ ਤੈਨੂੰ, ਸੌ ਕੰਮ ਘਰ ਹੁੰਦਾ ਵਾ। ਕਿੱਡਾ ਬੈਠਾ ਮਰੜਾ ਮਾਰ ਕੇ, ਚੰਗਾ ਚੋਖਾ ਖਾਣ ਨੂੰ ਦੇਈ ਜਾਂਦੀ ਆ, ਉਹ ਬੈਠਾ ਰਮਾਨ ਨਾਲ, ਉਹਨੂੰ ਕੀ ਲੋੜ ਜਾਣ ਦੀ। ਆਹ।
ਚੱਲ ਠੀਕ ਆ ਭੈਣ, ਫਿਰ ਮੈਂ ਜਾਵਾਂ ਘਰ ਨੂੰ ਹੈਂ।
ਹਾਏ ਹਾਏ, ਕਦੋਂ ਆਇਆ ਤੇ ਕਦੋਂ ਤੁਰ ਪਿਆ ਤੂੰ? ਏਦਾਂ ਕਰ, ਅੱਜ ਰਾਤ ਰਹਿ ਪਾ ਮੇਰਾ ਵੀਰ।
ਉਹ ਨਹੀਂ ਨਹੀਂ ਭੈਣ, ਤੈਨੂੰ ਪਤਾ ਵਾ ਘਰ ਦੇ ਹਾਲਾਤਾਂ ਦਾ ਵੀ ਰਾਤ ਰਿਹਾ ਮੇਰਾ ਸਰਦਾ ਨਹੀਂ ਹੈਗਾ, ਨਾਲੇ ਮੈਂ ਸਵੇਰੇ ਸੌਤੇ ਕੰਮ ਤੇ ਜਾਣਾ ਹੁੰਦਾ ਵਾ ਤੇ ਮੰਮੀ ਡੈਡੀ ਵੇਖਣੇ, ਤੁਹਾਨੂੰ ਪਤਾ ਦਵਾਈ ਦਵੂਈ ਦੇਣੀ ਹੁੰਦੀ ਟਾਈਮ ਨਾਲ ਉਹਨਾਂ ਨੂੰ।
ਉਹ ਚੱਲ ਕੋਈ ਨਹੀਂ, ਇੱਕ ਰਾਤ ਰਹਿ ਹੀ ਪੈਣਗੇ, ਇੱਕ ਰਾਤ ਤੇ ਰਹਿ ਪਾ ਇੱਥੇ, ਸੁੱਖ ਚਲ ਜੀ ਉੱਠ ਕੇ।
ਨਹੀਂ ਨਹੀਂ ਉਹ ਨਹੀਂ ਨਹੀਂ ਭੈਣ, ਸੁੱਖ ਤੇ ਕਿੰਨੀ ਕੁ ਉੱਠੂੰਗਾ, ਸੱਤ ਵਜੇ ਤੇ ਮੈਂ ਕੰਮ ਤੇ ਜਾਣਾ ਹੁੰਦਾ ਵਾ।
ਹਾਂ। ਲੈ ਦੱਸ, ਮੈਂ ਤਾਂ ਸੋਚਿਆ ਸ਼ਾਇਦ ਤੂੰ ਰਾਤ ਰਵੇਂਗਾ ਅੱਜ।
ਤੇ ਉਹ ਨਹੀਂ ਭੈਣ, ਕੋਈ ਨਹੀਂ, ਮੈਂ ਨਾ ਸ਼ਨੀਵਾਰ ਆਊਂਗਾ ਤੇ ਫਿਰ ਐਤਵਾਰ ਛੁੱਟੀ ਹੁੰਦੀ ਆ।
ਅੱਛਾ।
ਤੇ ਫਿਰ ਮੈਂ ਰਹਿ ਕੇ ਜਾਊਂਗਾ ਸ਼ਨੀਵਾਰ, ਠੀਕ ਆ, ਰਾਤ ਰਹਿ ਪਊਂਗਾ, ਕੋਈ ਗੱਲ ਨਹੀਂ।
ਚੱਲ ਤੂੰ ਮੰਮੀ ਲੈ ਆਈ ਨਾਲ, ਚੰਗਾ।
ਕੋਈ ਨਹੀਂ, ਮੰਮੀ ਨੂੰ ਮੈਂ ਨਾਲ ਲੈ ਆਊਂਗਾ।
ਆਹੋ।
ਹਾਂਜੀ।
ਤੇ ਫਿਰ ਰਹਿ ਕੇ ਰਾਤ ਜਾਈ ਚੰਗਾ, ਬੜੇ ਦਿਨ ਹੋ ਗਏ ਤੂੰ ਤੇ ਰਾਤ ਰਿਹਾ ਹੀ ਨਹੀਂਗਾ।
ਉਹ ਆਹੋ ਭੈਣ, ਜੀਅ ਤੇ ਬੜਾ ਕਰਦਾ ਪਰ ਕੀ ਕਰੀਏ, ਤੁਹਾਨੂੰ ਪਤਾ ਘਰ ਦਾ ਸਿਸਟਮ ਵੇਖਣਾ ਪੈਂਦਾ ਨਾ ਮਗਰਲਾ ਸਾਰਾ ਵੀ ਕੀ ਕਰਨਾ ਕੀ ਨਹੀਂ।
ਹਾਂ। ਇਹ ਤੇ ਗੱਲ ਤੇਰੀ ਠੀਕ ਵਾ।
ਉੱਥੇ ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਪੈ ਜੇ ਤੇ ਕਿਹਨੇ ਲੈ ਕੇ ਦੇਣੀ ਹੈ?
ਹਾਂ। ਨਹੀਂ ਨਹੀਂ, ਵਾਕਈ ਗੱਲ ਤੇ ਸਹੀ ਹੈ ਤੇਰੀ।
ਨਾਲੇ ਤੁਹਾਨੂੰ ਪਤਾ ਬਜ਼ੁਰਗ ਸਰੀਰ ਵਾ, ਰਾਤ ਬਰਾਤ ਕਿਤੇ ਲੋ- ਕਿਤੇ ਹੋਰ ਕੰਮ ਕੋਈ ਹੋ ਜੇ ਤੇ ਕਿਹਨੂੰ ਕਿਹਨੇ ਉੱਥੇ ਖੜਨਾ ਕਿਹਨੇ ਨਹੀਂ।
ਹਾਂ। ਵਾਕਈ ਗੱਲ ਤੇ ਤੇਰੀ ਸੱਚੀ। ਚੱਲ ਕੋਈ ਗੱਲ ਨਹੀਂ, ਏਦਾਂ ਕਰੀ ਫਿਰ ਲੈ ਕੇ ਆਵੀਂ ਮੰਮੀ ਜ਼ਰੂਰ ਨਾਲ, ਚੰਗਾ।
ਕੋਈ ਗੱਲ ਨਹੀਂ, ਮੈਂ ਨਾ ਹੁਣ ਮੈਨੂੰ ਜਾ ਲੈਣ ਦਿਓ ਤੁਸੀਂ ਤੇ ਫੇਰ ਕਿਤੇ ਮੈਂ ਦਸਾਂ ਪੰਦਰਾਂ ਦਿਨਾਂ ਨੂੰ ਫੇਰਾ ਮਾਰੂੰਗਾ ਤੇ ਮੈਂ ਲੈ ਕੇ ਆਊਂ ਮੰਮੀ ਨੂੰ, ਠੀਕ ਹੈ।
ਹਾਂ। ਆਹੋ। ਠੀਕ ਵਾ, ਤੇ ਏਦਾਂ ਕਰ ਫਿਰ ਹਨੇਰਾ ਨਾ ਕਰ, ਤੇ ਜੇ ਜਾਣਾ ਵਾ ਨਾ ਟਾਈਮ ਨਾਲ ਚੱਲ ਜਾ ਫਿਰ ਮੇਰਾ ਵੀਰ। ਫਿਰ ਮੇਰਾ ਵੀ ਧਿਆਨ ਰਹਿਣਾ, ਫਿਰ ਲਾਈਟਾਂ ਵੱਜਣ ਡੈ ਪੈਂਦੀਆਂ ਵਾ।
ਆਹੋ ਭੈਣ। ਆਹੋ ਆਹੋ ਭੈਣ, ਕੋਈ ਨਹੀਂ, ਮੈਂ ਚੱਲ ਜਾਂਦਾ ਵਾਂ।
ਆਹੋ।
ਤੇ ਉਹ ਮੇਰੀ ਗੱਲ ਸੁਣੋ, ਨਿੱਕਾ ਨੀ ਮੈਨੂੰ ਦਿਖਿਆ ਕਿਤੇ ਉਹਦੇ ਆਪਣਾ?
ਉਹਦੇ ਤੇ ਤੈਨੂੰ ਕੀ ਦੱਸਾਂ, ਸਕੂਲੋਂ ਸਿੱਧਾ ਟਿਊਸ਼ਨ ਤੇ ਚੱਲ ਜਾਂਦਾ ਵਾ।
ਹੂੰ। ਅੱਛਾ।
ਆਹੋ, ਤੇ ਟਿਊਸ਼ਨ ਤੇ ਵੀ ਦੋ ਘੰਟੇ ਉਹਦੇ ਲੱਗ ਜਾਂਦੇ ਆ, ਉਹਨੇ ਆਉਣ ਵਿੱਚ ਕਰ ਲੈਣਾ ਇਹ ਦਸ ਪੰਦਰਾਂ ਮਿੰਟ ਲੱਗ ਜਾਣੇ ਉਹਦੇ, ਤੇ ਜੇ ਤੇਰੇ ਆਉਂਦਿਆਂ ਆਉਂਦਿਆਂ ਆ ਜਾਏ ਤੇ ਭਾਵੇਂ ਆ ਹੀ ਜਾਵੇ।
ਅੱਛਾ। ਸ਼ਾਮਾਂ ਨੂੰ ਹੁੰਦਾ ਹੋਣਾ ਫਿਰ ਜ਼ਿਆਦਾ ਹਨੇਰਾ ਹੀ ਹੋ ਜਾਂਦਾ ਹੋਣਾ ਵਿਚਾਰੇ ਨੂੰ।
ਆਹ, ਸ਼ਾਮਾਂ ਨੂੰ ਹੀ ਆਉਂਦਾ ਵਾ। ਹਾਂ, ਤੇ ਤੇਰੇ ਭਾਜੀ ਵੀ ਕਹਿਣ ਡੇ ਵੀ ਰਾਤ ਰੱਖ ਲੈ ਸੈਰਸ ਨੂੰ ਅੱਜ।
ਨਹੀਂ ਨਹੀਂ ਭੈਣ, ਹੁਣ ਮੈਂ ਚੱਲਦਾ ਘਰ ਨੂੰ।
ਚੱਲ ਠੀਕ ਆ ਫਿਰ ਹੈਂ।
ਹਾਂਜੀ।
ਐਵੇਂ ਹਨੇਰਾ ਨਾ ਹੋ ਜਾਏ ਫਿਰ ਮੇਰਾ ਧਿਆਨ ਵਿੱਚ ਰਹਿਣਾ, ਤੇ ਜਾਂਦਾ ਹੀ ਮੈਨੂੰ ਫੋਨ ਕਰਕੇ ਦੱਸਦੀ ਮੈਂ ਪਹੁੰਚ ਗਿਆ ਵਾਂ।
ਆਹੋ ਨਹੀਂ, ਮੈਂ ਕੋਈ ਨਹੀਂ, ਮੈਂ ਕਰ ਦੂੰਗਾ ਫੋਨ।
ਠੀਕ ਆ ਨਾ?
ਹਾਂਜੀ ਹਾਂਜੀ।
ਆਹੋ, ਚਲ ਆ ਫਿਰ।
ਮੇਰੀ ਗੱਲ ਸੁਣ ਸੈਰਸ, ਜਾ ਜਾ ਕੇ ਤੇ ਬੀਜੀ ਨੂੰ ਮਿਲਿਆ, ਮੁੜ ਕੇ ਫੇਰ ਕਹਿਣਾ ਵਾ ਵੀ ਭੈਣ ਨੂੰ ਮਿਲ ਕੇ ਚਲ ਗਿਆ ਤੇ ਮੈਨੂੰ ਨਹੀਂ ਮਿਲ ਕੇ ਗਿਆ।
ਹਾਂਜੀ। ਉਹ ਚੱਲ ਕੋਈ ਗੱਲ ਨਹੀਂ ਭੈਣ, ਮੈਂ ਮਿਲ ਆਉਂਦਾ ਹੁਣੇ ਜਾ ਕੇ।
ਆਹ ਮਿਲ ਲਾ ਮੇਰਾ ਵੀਰ, ਆਹ ਮਿਲ ਲਾ ਮਿਲ ਲਾ, ਕੋਈ ਨਹੀਂ।
ਆਇਆ ਫਿਰ ਮੈਂ ਹੋ ਕੇ ਦੋ ਮਿੰਟ ਹੈਂ।
ਚੱਲ ਸ਼ੁਕਰ ਆ ਮਾਲਕਾ ਤੂੰ ਮੈਨੂੰ ਵੀਰ ਦਿੱਤਾ, ਤੇ ਚੱਲ ਆਉਂਦਾ ਤੇ ਹੈ ਵਾ ਨਾ, ਇੰਨੇ ਨਾਲ ਹੀ ਭੈਣਾਂ ਦੀ ਇੱਜ਼ਤ ਰਹਿ ਜਾਂਦੀ ਆ।
ਚਲੋ ਠੀਕ ਜੀ ਮਾਸੀ ਜੀ, ਮੈਂ ਫਿਰ ਜਾਵਾਂ ਪਿੰਡ ਨੂੰ।
ਨਹੀਂ ਤੇ ਤੂੰ ਕਿਉਂ ਚੱਲਿਆ ਏਡੀ ਛੇਤੀ? ਅੱਜ ਦਾ ਦਿਨ ਤੇ ਰਹਿਣਾ ਸੀ ਤੂੰ।
ਉਹ ਨਹੀਂ ਨਹੀਂ, ਤੁਹਾਨੂੰ ਪਤਾ ਵਾ ਵੀ ਸਵੇਰੇ ਮੈਂ ਉੱਠ ਕੇ ਛੇਤੀ ਕੰਮ ਤੇ ਜਾਣਾ ਹੁੰਦਾ ਵਾ, ਤੇ ਮੰਮੀ ਡੈਡੀ ਨੂੰ ਦਵਾਈ ਦਵੂਈ ਦੇਣੀ ਨਹੀਂ ਟਾਈਮ ਨਾਲ, ਤੇ ਇਸ ਕਰਕੇ ਫਿਰ ਮੈਨੂੰ ਜਾਣਾ ਪੈਣਾ ਜੇ।
ਮੈਂ ਤਾਂ ਆਂਦੇ ਸੀ ਇੱਕ ਦਿਨ ਰਹਿ ਪੈਂਦਾ ਹੋਰ, ਫਿਰ ਕੀ ਸੀ, ਕਿਤੇ ਮਸਾਂ ਹੀ ਆਇਆ ਤੂੰ ਕਿਤੇ ਕਿੰਨਾ ਚਿਰਾਂ ਬਾਅਦ।
ਨਹੀਂ ਨਹੀਂ, ਕੋਈ ਗੱਲ ਨਹੀਂ ਮਾਸੀ ਜੀ, ਫੇਰ ਕਿਤੇ ਆਵਾਂਗੇ, ਤੁਸੀਂ ਮਾਰਿਓ ਫੇਰਾ ਕਿਤੇ ਪਿੰਡ ਸਾਡੇ।
ਹਾਂ ਤੇ ਰੋਟੀ ਰਾਟੀ ਖਾ ਲਈ ਆ?
ਹਾਂਜੀ ਹਾਂਜੀ, ਸਭ ਕੁਝ ਖਾ ਲਿਆ ਜੀ ਮੈਂ।
ਅੱਛਾ, ਤੇ ਚੱਲ ਫਿਰ ਕੋਈ ਨੀ ਪੁੱਤ, ਫਿਰ ਤੇਰੀ ਇਹ ਵੀ ਜ਼ਰੂਰੀ ਆ, ਕਿਉਂ ਨੌਕਰੀ ਤੇ ਜਾਣਾ ਹੁੰਦਾ ਵਾ, ਇਹ ਵੀ ਜ਼ਰੂਰੀ ਆ।
ਹਾਂਜੀ ਹਾਂਜੀ, ਜਾਣਾ ਪੈਣਾ ਜ਼ਰੂਰੀ ਮੈਨੂੰ।
ਚੱਲ ਚੰਗਾ ਫਿਰ ਆ ਲੈ ਮੇਰਾ ਪੁੱਤ ਰਾਹ ਚ ਨਾ।
ਹਾਂਜੀ ਹਾਂਜੀ। ਉਹ ਰਹਿਣ ਦਿਓ, ਮੈਂ ਨਾ ਕੀ ਲੋੜ ਹੈ ਜੀ।
ਨਹੀਂ ਕੋਈ ਨੀ, ਖਰਚ ਖੁਰਚ ਲਵੀਂ ਪੁੱਤ, ਫੇਰ ਕੀ ਹੋਇਆ।
ਉਹ ਰਹਿਣ ਦਿਓ, ਮੈਂ ਨਾ ਕੀ ਲੋੜ ਸੀ।
ਨਹੀਂ ਨਹੀਂ ਕੋਈ ਨੀ, ਇਹ ਕਿਹੜੇ ਬਹੁਤੇ ਆ, ਫੇਰ ਮਾਰੀ ਫੇਰਾ ਛੇਤੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਮੈਂ ਤੇ ਮੰਮੀ ਆਵਾਂਗੇ ਵੇਲੇ ਫੇਰ।
ਆਹੋ ਹਾਂ ਨਹੀਂ ਆਇਓ, ਆ ਜਾਇਓ ਮੇਰਾ ਪੁੱਤ, ਜ਼ਰੂਰ ਆਣ ਕੇ ਮਿਲ ਗਿਲ ਜਾਇਓ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਕੋਈ ਗੱਲ ਨਹੀਂ। ਚਲੋ ਠੀਕ ਜੀ ਮਾਸੀ ਜੀ, ਸਤਿ ਸ਼੍ਰੀ ਅਕਾਲ।
ਚੰਗਾ, ਹਾਂ ਚੰਗਾ, ਧਿਆਨ ਨਾਲ ਜਾਈਂ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਠੀਕ ਜੀ।
ਆਹੋ ਆਹੋ, ਸਮੇਂ ਤੈਨੂੰ ਪਤਾ ਉੱਦਾਂ ਦੇ, ਧਿਆਨ ਨਾਲ ਹੀ ਜਾਣਾ ਚਾਹੀਦਾ ਵਾ। ਨਿਆਣੇ ਤੈਨੂੰ ਪਤਾ, ਮਹਾਰਾਜ ਸੁੱਖ ਰੱਖੇ। ਚਲੋ ਚੰਗਾ ਹੋ ਗਿਆ ਹੋ ਚੱਲਿਆ ਵਾ, ਇੰਨਾ ਹੀ ਬੜਾ। ਭੈਣਾਂ ਨੂੰ ਵੀ ਚਾਅ ਹੁੰਦਾ ਵਾ ਕਿ ਕੋਈ ਆਵੇ ਸਾਡਾ। ਚਲੋ ਚੰਗਾ ਹੋ ਗਿਆ, ਬੜਾ ਵਧੀਆ। ਵੇਖਨੀ ਆ ਭਲਾ, ਮੁੰਡਾ ਤੇ ਚਲਿਆ ਗਿਆ ਵਾ, ਵੇਖਾਂ ਭਲਾ ਕੀ ਲੈ ਕੇ ਆਇਆ ਵਾ, ਵੇਖਾਂ ਤੇ ਸਹੀ ਜਾ ਕੇ। ਆਇਆ ਤੇ ਬੜਾ ਹੁਮ ਹੁਮਾ ਕੇ ਹੀ, ਕੀ ਲੈ ਕੇ ਆਇਆ ਭੈਣ ਲਈ, ਪਤਾ ਤੇ ਲੱਗੇ ਮੈਨੂੰ। ਵੇਖਨੀ ਆ ਕਿੱਥੇ ਰੱਖ ਗਈ ਆ, ਕਿੱਥੇ ਰੱਖ ਲਿਆ ਇਹਨੇ। ਇੱਥੇ ਤੇ ਕੁਛ ਵੀ ਨੀ ਗਾ, ਪਤਾ ਨੀ ਕਿੱਥੇ ਰੱਖ ਗਈ ਆ, ਪੁੱਛ ਨੀ ਆ ਕਿੱਥੇ ਗਈ ਇਹਨੂੰ। ਕਿਤੇ ਵਾੜ ਲਿਆ ਹੋਣਾ ਅਲਮਾਰੀ ਲਮੂਰੀ ਚ ਕੁਛ, ਵੀ ਪਤਾ ਨਾ ਲੱਗੇ, ਮਾਤਾ ਨੂੰ ਨਾ ਪਤਾ ਲੱਗੇ। ਉੱਧਰ ਵੀ ਕੁਛ ਨੀ, ਇੱਧਰ ਵੀ ਕੁਛ ਨੀ, ਕਿੱਥੇ ਰੱਖ ਲਿਆ ਇਹਨੇ ਸਮਾਨ? ਕੀ ਪਤਾ ਕੁਛ ਲਿਆਇਆ ਵੀ ਹੈਗਾ ਕਿ ਨਹੀਂ ਲਿਆਇਆ। ਜਾਂ ਤੇ ਕਿਤੇ ਅਲਮਾਰੀ ਚ ਵਾੜ ਲਿਆ, ਕਿਤੇ ਮਾੜਾ ਮੋਟਾ ਲਿਆਇਆ ਹੋਣਾ ਕਿਤੇ ਸੂਟ ਇੱਕ। ਲੱਗ ਜਾਂਦਾ ਪਤਾ, ਕੋਈ ਨੀ ਪੁੱਛ ਨੀ ਇਹਨੂੰ ਆਉਂਦੀ ਆ ਤੇ ਕੀ ਲਿਆਇਆ ਵਾ, ਵਿਖਾਲ ਹਾਂ ਮੈਨੂੰ, ਵਿਖਾਲ ਤੇ ਸਹੀ ਮੈਨੂੰ ਕੀ ਲੈ ਕੇ ਆਇਆ ਵਾ। ਭਰਾ ਨੂੰ ਤੋਰਨ ਗਈ, ਵੇਖਨੀ ਆ ਭਲਾ ਮੁੜੀ ਕਿ ਨਹੀਂ ਅਜੇ ਪਿਛਾਂਹ। ਇਹ ਤੇ ਕੁਛ ਨੀ ਗਾ। ਚੱਲ ਆਉਂਦੀ ਆ ਤੇ ਪੁੱਛਣੀ ਆ, ਵਿਖਾਲ ਹਾਂ ਮੈਨੂੰ ਕੀ ਲਿਆਂਦਾ ਤੇਰੇ ਭਰਾ ਨੇ, ਪਤਾ ਤੇ ਲੱਗੇ ਮੈਨੂੰ। ਆ ਹੀ ਜਾਂਦੀ ਆ, ਤੋਰਨ ਗਈ ਆ, ਆ ਜਾਂਦੀ ਆਪੇ, ਪੁੱਛ ਨੀ ਆਉਂਦੀ ਆ ਤੇ।
ਬੈਠੇ ਜੇ ਬੀਜੀ?
ਹਾਂ ਬੈਠੇ। ਚੱਲ ਗਿਆ ਵੀਰ ਤੇਰਾ?
ਹਾਂਜੀ ਚਲ ਗਿਆ ਜੇ।
ਅੱਛਾ, ਤੇ ਲਿਆ ਹਾਂ, ਕੀ ਲਿਆਇਆ ਵਾ?
ਆਹੋ
ਵਿਖਾਲ ਤੇ ਸਹੀ।
ਫੈਣੀਆਂ ਲਿਆਂਦੀਆਂ, ਸੇਬ ਲਿਆਂਦੇ ਆ, ਉਹ ਤਾਂ ਸਭ ਕੁਝ ਰਸੋਈ 'ਚ ਹੀ ਪਿਆ ਵਾ।
ਅੱਛਾ
ਆਹੋ ਤੇ ਸੂਟ ਵੀ ਲੈ ਕੇ ਆਇਆ ਵਾ,
ਅੱਛਾ, ਲਿਆ ਭਲਾ ਕਿੱਦਾਂ ਦੇ ਸੂਟ ਲਿਆਂਦੇ ਆ, ਵੇਖਾਂ ਤੇ ਵੇਖਾਂ ਤੇ ਸਹੀ ਕਿਹੜੇ ਲਿਆਇਆ।
ਮੈਂ ਵਿਖਾਲਣੀ ਹੁਣੇ ਤੁਹਾਨੂੰ।
ਆ ਲੋ ਸੂਟ ਤੇ ਬੜੇ ਸੋਹਣੇ ਲਿਆਇਆ ਵਾ।
ਅੱਛਾ।
ਆ ਮੇਰਾ ਸੂਟ ਲਿਆਇਆ ਵਾ,
ਹਮ, ਚਲੋ ਸੋਹਣਾ ਵਾ ਸੂਟ, ਚਲੋ
ਆ ਤੁਹਾਡਾ ਲਿਆਇਆ ਜੇ।
ਵਰਤ ਤੇ ਪਾਉਣ ਵਾਲਾ ਚੰਗਾ ਤੇਰਾ।
ਹਾਂਜੀ
ਆ ਮੇਰਾ ਲਿਆਂਦਾ, ਆ ਕੋਈ ਸੂਟ ਆ?
ਹਾਂਜੀ। ਹਾਏ ਬੜਾ ਸੋਹਣਾ ਸੂਟ ਵਾ।
ਹਾਂ ਹਾਂ, ਪਰੋਲਾ ਤਰ੍ਹਾਂ ਮੇਰਾ ਹੀ, ਇਹੋ ਜਿਹੇ ਸੂਟ ਪਾਉਂਦੀ ਆ ਮੈਂ। ਆ ਸੂਟ ਵੇਖ ਲੋ ਲਿਆਇਆ, ਚੁੱਕ ਭੈਣ ਆਪੇ ਸਵਾਨੀ, ਮੈਂ ਨੀ ਪਾਉਂਦੀ ਇਹੋ ਜਿਹੇ ਸੂਟ। ਸੂਟ ਲਿਆ ਲਿਆਉਣ ਲੱਗਾ ਸੀ ਤੇ ਕੀ ਗੱਲ ਦੁਕਾਨ ਚੋਂ ਕੱਪੜਾ ਮੁੱਕ ਗਿਆ ਸੀ ਮੇਰੇ ਵਾਸਤੇ ਸਵਾਦ ਦਾ?
ਨਹੀਂ ਉਹ ਤੇ ਸੂਟ ਨਹੀਂ ਸਵਾਦ ਦਾ ਵਾ, ਬੜਾ ਵਧੀਆ ਸੂਟ ਲਿਆਂਦਾ ਵਾ।
ਕੀ ਸਵਾਦ ਦਾ ਵਾ? ਆ ਤੇ ਦੂਰੋਂ ਲੱਭਣ ਡਿਆ ਤਾਂ ਤੀਰਾਂ ਤੰਦੇ ਤੰਦ ਨਾਲ ਤੰਦ ਨੀ ਲੱਗਣ ਡਿਆ, ਇਹਦਾ ਕੋਈ ਕੱਪੜਾ ਵਾ?
ਦੱਸ ਉਹਨੇ ਤੇ ਲਿਆਂਦਾ ਤੁਹਾਡੇ ਪਾਉਣ ਵਾਸਤੇ ਵੀ ਮਾਸੀ ਸਵਾ ਕੇ ਤੇ ਪਾਊਗੀ, ਤੇ ਤੁਸੀਂ ਤੇ ਸਗੋਂ ਉਲਟਾ ਹੀ ਕਹਿਣ ਡੇ ਜੇ ਵੀ ਨਹੀਂ ਹੈ ਹੀ ਕੁਛ ਨੀਗਾ।
ਇਹ ਨੀ ਮੇਰੇ ਪਾਉਣ ਵਾਲਾ ਸੂਟ ਤੇ ਨਾ ਮੈਂ ਪਾਉਣਾ ਹੀ ਆ, ਤੂੰ ਪਾ ਲਈ ਸਵਾ ਕੇ ਆਪੇ ਹੀ।
ਚੱਲ ਨਿਆਣਾ ਵਾ ਵਿਚਾਰਾ, ਲੈ ਕੇ ਤੇ ਆਇਆ ਹੀ ਆ ਨਾ, ਏਦਾਂ ਤਾਂ ਨਾ ਕਰੋ ਹੁਣ ਤੁਸੀਂ।
ਚਲੋ ਕੋਈ ਨੀ, ਮੈਂ ਕੀ ਕਹਿਣਾ ਵਾ, ਮੈਂ ਤੇ ਤੈਨੂੰ ਆਖਿਆ ਤੂੰ ਸਵਾ ਕੇ ਪਾ ਲਈ, ਮੈਂ ਤੇ ਪਾਉਣਾ ਨੀ ਗਾ, ਨਾ ਮੇਰੀ ਪਸੰਦ ਹੀ ਆਏ।
ਕਿਉਂ ਨਹੀਂ ਪਾਉਣਾ ਤੁਸੀਂ?
ਨਾ ਮੈਂ ਨੀ ਪਾਉਣਾ ਇਹ, ਆਪੇ ਸਵਾ ਲਈ ਤੂੰ।
ਦੱਸ ਕਿਹੜੀ ਗੱਲੋਂ ਮਾੜਾ ਵਾ? ਇੰਨਾ ਸੋਹਣਾ ਰੰਗ ਵਾ, ਹੈਂ, ਇੰਨਾ ਸੋਹਣਾ ਕੱਪੜਾ ਵਾ, ਕਿਉਂ ਨਹੀਂ ਪਾਉਣਾ ਤੁਸੀਂ ਭਲਾ? ਏਦਾਂ ਨਾ ਮਨ ਨਾ ਤੋੜਿਆ ਕਰੋ ਮੇਰਾ ਤੁਸੀਂ।
ਨਹੀਂ ਕੋਈ ਨੀ, ਮੈਂ ਕਾਹਦਾ ਮਨ ਤੋੜਨਾ, ਮੈਂ ਤੈਨੂੰ ਆਖਿਆ ਸਗੋਂ ਸਵਾ ਕੇ ਪਾ ਲਈ ਤੂੰ, ਕੋਈ ਗੱਲ ਨੀ, ਮੇਰੇ ਕੋਲ ਬਥੇਰੇ ਸੂਟ ਨੇ, ਮੇਰੇ ਕੋਲ ਕਿਹੜੇ ਸੂਟ ਹੈ ਨਹੀਂ, ਵੰਨ ਸਵੰਨੇ ਸੂਟ ਆ ਮੇਰੇ ਕੋਲ, ਚੜ ਸੌ ਚੜ।
ਜਦੋਂ ਤੁਹਾਡੇ ਵਾਸਤੇ ਲੈ ਕੇ ਆਇਆ ਤੇ ਮੈਂ ਕਿਉਂ ਸਵਾ ਲਾਂ? ਤੁਸੀਂ ਸਵਾਓਗੇ ਆਪੇ?
ਕੋਈ ਗੱਲ ਨੀ, ਫੇਰ ਕੀ ਆ ਜੇ ਮੈਂ ਪਾ ਲਿਆ ਤਾਂ ਕਿ ਤੂੰ ਪਾ ਲਿਆ ਤਾਂ ਕਿ ਸਵਾ ਲਈ ਤੂੰ।
ਮੈਨੂੰ ਪਤਾ ਵਾ ਤੁਸੀਂ ਨਾਰਾਜ਼ ਜੇ ਨਾ ਹੁਣ ਵੀ ਆਪਣੀ ਭੈਣ ਵਾਸਤੇ ਚੰਗਾ ਲੈ ਆਇਆ ਤੇ ਮੇਰੇ ਵਾਸਤੇ ਚੰਗਾ ਨਹੀਂ ਲੈ ਕੇ ਆਇਆ, ਪਰ ਆਪਣੇ ਵੱਲੋਂ ਤੁਹਾਡੇ ਵਾਸਤੇ ਚੰਗਾ ਸੂਟ ਲੈ ਕੇ ਆਇਆ ਵਾ।
ਕੋਈ ਨੀ ਕੋਈ ਨੀ, ਚੰਗਾ ਹੀ ਆ, ਮੈਂ ਕੀ ਆਖਣਾ, ਕੋਈ ਨੀ ਚੰਗਾ ਹੀ ਆ, ਚੰਗਾ ਹੀ
ਦੱਸ ਆਹ ਤਾਂ ਤੁਸੀਂ ਮੇਰਾ ਮਨ ਹੀ ਤੋੜਤਾ ਫੜ ਕੇ।
ਆਹ।
ਉਹ
ਨਹੀਂ ਮਨ ਕਾਹਦਾ ਤੋੜ ਦਿੱਤਾ, ਮੈਂ ਤੇ ਤੈਨੂੰ ਸਗੋਂ ਆਖਿਆ ਵੀ ਕੋਈ ਨੀ ਮੇਰੇ ਕੋਲ ਹੈਗੇ ਆ ਬੜੇ ਸੂਟ, ਤੂੰ ਸਵਾ ਲਈ ਤੂੰ।
ਲੈ ਦੱਸ।
ਆਹੋ ਮੈਂ ਤੇ ਇਹ ਪਾਉਣਾ ਨੀ, ਨਾ ਮੇਰੀ ਪਸੰਦ ਵਾ, ਸਿੱਧੀ ਜਿਹੜੀ ਗੱਲ ਆ।
ਚੱਲ ਚਲੋ ਕੋਈ ਨਹੀਂ।
ਸੂਟ ਬੜੇ ਵਧੀਆ ਸੂਟ ਤੇਰੇ ਲਈ ਲਿਆਂਦਾ ਪਾਉਣ ਲਈ, ਇਹੋ ਜਿਹੇ ਸੂਟ ਤੇਰੇ ਪਰੋਲੇ ਇਹੋ ਜਿਹੇ ਲੋਕੀ ਮੰਗਣ ਵਾਲਿਆਂ ਨੂੰ ਨੀ ਦਿੰਦੇ, ਜਿਹੜਾ ਮੇਰੇ ਲਈ ਸੂਟ ਲਿਆਇਆ। ਅਰੇ ਕਿੱਥੋਂ ਪਿਆ ਲਿਆ, ਚੁੱਕ ਲਿਆਂਦਾ ਕਿਤੇ ਘਰੋਂ? ਬੜੇ ਸਿਫਤਾਂ ਕਰਦੀ ਫਿਰਦੀ ਆ, ਬੜੇ ਸੂਟ ਵਧੀਆ ਲਿਆਂਦਾ ਤੇਰੇ ਲਈ, ਪਾਉਣ ਵਾਲਾ ਲਿਆਂਦਾ ਤੇਰੇ ਲਈ, ਫਲਾਣ ਕੀਤਾ ਢੀਂਗ ਕੀਤਾ, ਗੱਲਾਂ ਕਰਦੀ ਫਿਰਦੀ ਆ। ਫੜਾਂ ਤੇ ਬੜੀਆਂ ਮਾਰਨੀਆਂ ਤੂੰ, ਏਦਾਂ ਵਾ ਤੇ ਓਦਾਂ ਵਾ, ਆ ਆਹ ਫੜਾਂ ਮਾਰਦੀ ਫਿਰਨੀ, ਆਹ ਆਹ ਟੱਲੀਆਂ ਤਿੰਨ ਲੈਣ ਦੀਆਂ, ਨਾ ਕਿਤੇ ਨਾਲ ਕੋਈ ਪੱਗ, ਨਾ ਕਿਤੇ ਨਾਲ ਕੋਈ ਕੁਛ। ਆਪਾਂ ਸੂਟ ਲਿਆਂਦਾ ਤੇ ਉਹ ਵੀ ਤੀਰਾਂ ਤੰਦਾ, ਦਫਾ ਕਰ ਪਰ ਇਹੋ ਜਿਹਾ ਸੂਟ ਇਹੋ ਜਿਹਾ ਤੇ ਮੰਗਣ ਵਾਲਿਆਂ ਨੂੰ ਨੀ ਦੇ ਦਈਦੇ, ਉਹ ਨੀ ਲੈਂਦੀਆਂ ਅਗਲੀਆਂ। ਸੂਟ ਦਿੰਦੀ ਫਿਰਦੀ ਆ ਮੈਨੂੰ, ਪਾ ਲਾ ਸਵਾ ਕੇ ਆਪੇ ਹੀ। ਮੇਰੇ ਲਈ ਨਾ ਕੋਈ ਸੂਟ ਇਹੋ ਜਿਹਾ ਮੁੜ ਕੇ ਲਿਆਵੇ ਤੇ ਨਾ ਮੈਂ ਪਾਉਣੇ ਆ, ਪਾਉਂਦੀ ਫਿਰੀ ਆਪੇ।
ਵੇਖਾਂ ਬੀਜੀ ਗੱਲਾਂ ਗੱਲਾਂ ਕਰਨ ਡਏ ਆ। ਵਿਚਾਰਾ ਜੇ ਮੇਰਾ ਭਰਾ ਨਿੱਕਾ ਲੈ ਕੇ ਆਇਆ ਚੀਜ਼ ਰੀਝ ਨਾਲ ਤੇ ਚੁੱਪ ਕਰਕੇ ਤੇ ਬੰਦਾ ਸਵਾ ਲੈਂਦਾ ਵਾ। ਐਡਾ ਮਾੜਾ ਵੀ ਨਹੀਂ ਜਿੰਨਾ ਮਾੜਾ ਕਹਿਣ ਡਏ ਆ ਵੀ ਪਰੋਲਾ ਲੈ ਆਇਆ ਵਾ। ਦੱਸ ਹਾਂ, ਮੇਰੀ ਮਾਂ ਤੇ ਨਹੀਂ ਹੈਗੀ ਇੰਨੇ ਜੋਗੀ ਵੀ ਜਿਹੜੀ ਵਿਚਾਰੀ ਸ਼ਹਿਰ ਜਾ ਸਕੇ, ਆਪ ਕੱਪੜਾ ਖਰੀਦੇ। ਉਹ ਨਿਆਣੇ ਨੂੰ ਜੋ ਚੰਗਾ ਲੱਗਾ ਉਹ ਲੈ ਆ, ਆਪਣੇ ਵੱਲੋਂ ਤਾਂ ਵਧੀਆ ਚੀਜ਼ ਲਿਆਇਆ ਵਾ ਨਾ। ਪਰ ਪਤਾ ਨਹੀਂ ਕੀ ਗੱਲ ਆ, ਕਿਉਂ ਬੀਜੀ ਨੇ ਇਹੋ ਜਿਹਾ ਕੰਮ ਕਰਦੇ, ਕਿਉਂ ਮੇਰੇ ਨਾਲ ਵੈਰ ਕੱਢਦੇ ਆ। ਇਹਨਾਂ ਨੂੰ ਚੰਗਾ ਭਲਾ ਪਤਾ ਵਾ ਵੀ ਇਹਦੀ ਮਾਂ ਇੰਨੇ ਜੋਗੀ ਨੀ ਗੀ ਵੀ ਜਿਹੜੀ ਸ਼ਹਿਰ ਜਾ ਸਕੇ। ਹੁਣ ਭਰਾ ਵਾ ਵਿਚਾਰਾ, ਫਿਰ ਵੀ ਸ਼ੁਕਰ ਵਾ ਉਹ ਆਇਆ ਤੇ ਹੈ ਨਾ ਸਭ ਕੁਝ ਲੈ ਕੇ। ਐਦਾਂ ਬੰਦੇ ਦਾ ਮਨ ਨਹੀਂ ਤੋੜਨਾ ਚਾਹੀਦਾ। ਪਤਾ ਨਹੀਂ ਕੀ ਕਰਦੇ ਆ। ਇੰਨਾ ਦੁੱਖ ਹੁੰਦਾ ਨਾ ਇਸ ਚੀਜ਼ ਦਾ। ਜੇ ਚੁੱਪ ਕਰਕੇ ਫੜ ਲੈਂਦੇ ਤੇ ਸਵਾ ਲੈਂਦੇ ਤੇ ਮੈਨੂੰ ਵੀ ਖੁਸ਼ੀ ਹੁੰਦੀ ਇਸ ਚੀਜ਼ ਦੀ। ਫੋਨ ਨਹੀਂ ਆਇਆ ਸਾਇਰਸ ਦਾ ਅਜੇ। ਫੋਨ ਆ ਜੇ ਨਾ ਤੇ ਫਿਰ ਦਿਲ ਨੂੰ ਠੰਡ ਪੈ ਜਾਂਦੀ ਹੈ ਵੀ ਚੱਲ ਪਹੁੰਚ ਗਿਆ ਵਾ।
ਹੋਰ ਜੀਵਨ ਸੈਰ ਤੇ ਚੱਲ ਗਿਆ ਵਾ?
ਹਾਂਜੀ, ਉਹ ਤੇ ਚੱਲ ਗਿਆ, ਤੁਸੀਂ ਕਿੱਥੇ ਚੱਲ ਗਏ ਸੀਗੇ?
ਉਹ ਮੈਂ ਤੇ ਇੱਥੇ ਉਹ ਆ ਬੰਬੀ ਦੇ ਲਾਗੇ ਗਿਆ ਸੀ, ਉਹ ਮੁੰਡੇ ਮਸ਼ੀਨ ਵਾਲੇ ਨੂੰ ਦੱਸਿਆ ਝੋਨੇ ਵੱਲੋਂ।
ਲੈ ਤੁਹਾਨੂੰ ਪਤਾ ਸੀ ਕਿ ਮੁੰਡੇ ਨੇ ਚੱਲ ਜਾਣਾ ਵਾ ਤੇ ਬੰਦਾ ਘੜੀ ਰਹਿ ਪੈਂਦਾ ਘਰ।
ਉਹ ਫਿਰ ਦਸ ਮਿੰਟ ਲੱਗ ਗਏ ਫਿਰ ਉਹਦੇ ਲਾਗੇ।
ਲੈ ਦੱਸ,
ਉਹਨੇ ਵੀ ਬੜੀ ਕਾਹਲੀ ਕੀਤੀ, ਤੂੰ ਕਾਹਲੀ ਜਾਣ ਦਿੱਤਾ ਉਹਨੂੰ?
ਤੁਹਾਨੂੰ ਪਤਾ ਹੀ ਆ ਨਾ ਫਿਰ ਮੰਮੀ ਡੈਡੀ ਠੀਕ ਨਹੀਂ ਤੇ ਦਵਾਈ ਦਵੂਈ ਦੇਣੀ ਹੁੰਦੀ ਉਹਨੇ ਜਾ ਕੇ।
ਉਹ ਚੱਲ ਕੋਈ ਨੀ, ਦਵਾਈ ਦਵਾਈ ਖਵਾ ਕੇ ਆਇਆ ਹੋਣਾ ਵਾ।
ਆਂਦਾ ਸੀ ਵੀ ਨਹੀਂ ਰਾਤ ਰਹਿਣਾ, ਸਵੇਰੇ ਫਿਰ ਮੈਂ ਡਿਊਟੀ ਜਾਣਾ ਵਾ।
ਅੱਛਾ ਅੱਛਾ ਅੱਛਾ।
ਆਹੋ ਤਾਂ ਕਰਕੇ ਚੱਲ ਗਿਆ ਵਾ।
ਹਾਂ ਹਾਂ।
ਇੱਥੇ ਆਓ, ਮੇਰੀ ਗੱਲ ਸੁਣੋ।
ਦੱਸ। ਹੈਂ
ਦੱਸਾਂ ਕੀ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਬੀਜੀ ਕਿਹੜੇ ਜਨਮ ਦਾ ਵਾਇਰ ਕੱਢਣ ਡਈ ਮੇਰੇ ਕੋਲੋਂ। ਹੈਂ, ਹੁਣ ਸਾਇਰਸ ਜਿਹਾ ਆਇਆ ਵਿਚਾਰਾ, ਸੇਬ ਲੈ ਕੇ ਆਇਆ, ਕੇਲੇ ਲੈ ਕੇ ਆਇਆ, ਫੈੜੀਆਂ ਲੈ ਕੇ ਆਇਆ, ਫਿਰ ਸਾਡੇ ਨੌ ਸੱਸ ਤੇ ਸੂਟ ਵੀ ਲਿਆਇਆ।
ਆਹੋ,
ਹੈਂ, ਜਿੱਦਾਂ ਦੇ ਉਹ ਬੱਚੇ ਨੂੰ ਚੰਗੇ ਲੱਗੇ ਉਹਨੇ ਲੈ ਆਂਦੇ। ਬੜਾ ਸੋਹਣਾ ਸੂਟ ਆ ਬੀਜੀ ਦਾ ਕਾਟਨ ਦਾ। ਹੈਂ, ਤੇ ਕਹਿੰਦੇ ਆ ਵੀ ਮੇਰੇ ਵਾਸਤੇ ਤੇ ਪਰੋਲਾ ਲੈ ਆਇਆ ਵਾ, ਮੈਨੂੰ ਨੀ ਪਸੰਦ ਏ, ਮੈਂ ਇਹੋ ਜਿਹੇ ਪਾਉਣੀ ਆ। ਚੁੱਕ ਕੇ ਮਾਰਿਆ ਮੇਰੇ ਗਾੜੀ, ਆਂਦੇ ਆਪੇ ਸਵਾ ਲਾ, ਮੈਂ ਤਾਂ ਪਾਉਣਾ ਨੀ ਆ।
ਤੈਨੂੰ ਦੱਸਾਂ ਗੱਲ ਕੀ ਹੁੰਦੀ ਆ, ਨੂੰਹ ਦੇ ਪੇਕਿਆਂ ਤੋਂ ਜੋ ਮਰਜ਼ੀ ਆ ਜੇ, ਸੱਸਾਂ ਦੇ ਨੱਕ ਤੇ ਕਦੀ ਕੋਈ ਚੜਿਆ ਵਾ ਜਾਂ ਧੀ ਨੇ ਦਿੱਤਾ ਹੁੰਦਾ ਨਾ, ਭਾਵੇਂ ਪਰੋਲਾ ਛੱਡ ਕੇ ਭਾਵੇਂ ਲੀਰਾਂ ਦੇਣ ਦੀ, ਇਹਨੇ ਕਹਿਣਾ ਵੀ ਬਹੁਤ ਚੰਗਾ ਵਾ, ਇਹਦੇ ਨਾਲ ਦਾ ਸੂਟ ਕੋਈ ਨਹੀਂ।
ਪਰ ਨਾ ਅੱਜ ਮੇਰਾ ਬੜਾ ਮਨ ਤੋੜਿਆ ਤੁਹਾਡੀ ਮਾਂ ਨੇ, ਐਦਾਂ ਨਹੀਂ ਕਰਨਾ ਚਾਹੀਦਾ। ਫਿਰ ਵੀ ਨਿੱਕਾ ਜਿਹਾ ਮੇਰਾ ਭਰਾ ਵਾ ਤੇ ਵਿਚਾਰਾ ਆਪੇ ਸ਼ਹਿਰ ਗਿਆ, ਆਪੇ ਕੱਪੜੇ ਖਰੀਦੇ ਉਹਨੇ। ਹੁਣ ਮੰਮੀ ਤੇ ਇੰਨੇ ਜੋਗੀ ਨਹੀਂ ਵੀ ਜਿਹੜੀ ਸ਼ਹਿਰ ਜਾ ਸਕੇ।
ਓਏ ਇਹ ਤਾਂ ਹੁਣ ਬੀਬੀ ਦੀ ਸੋਚ 'ਚ ਫਰਕ ਵਾ ਨਾ, ਵੀ ਉੱਥੇ ਘਰ ਕਿਹੜਾ ਕੋਈ ਹੈਗਾ ਵਾ, ਤੇ ਉਹ ਵੀ ਉਹ ਦੋਵੇਂ ਦੋਵੇਂ ਜੀ ਵਿਚਾਰੇ ਘਰੇ ਇੱਥੇ ਬੈਠੇ ਰਹਿੰਦੇ ਆ।
ਮੈਨੂੰ ਨਹੀਂ ਸਮਝ ਆਉਂਦੀ। ਫਿਰ ਕਈ ਵਾਰੀ ਖਿਝ ਵੀ ਆਉਂਦੀ ਆ ਵੀ ਮੈਂ ਕਿਹੜਾ ਪਾਪ ਕੀਤਾ ਸੀਗਾ।
ਫਿਰ ਮੈਂ ਤੰਗੀ ਦੇ ਕੇ ਵਰਤ ਮੰਗਾਇਆ ਵਿਚਾਰੇ ਕੋ, ਹਰੇ ਕਿੱਦਾਂ ਉਹ ਲੈ ਕੇ ਆਇਆ ਤੇ ਕੋਈ ਪੈਸੇ ਹੈਗੇ ਸੀ ਕਿ ਹੈ ਨਹੀਂ ਸੀ, ਕਿੱਦਾਂ ਉਹ ਆਇਆ ਵਿਚਾਰਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਿਉਂ ਏਦਾਂ ਕਰਦੇ ਆ ਇਹ।
ਉਹ ਚੱਲ ਕੋਈ ਗੱਲ ਨਹੀਂ, ਤੂੰ ਵੀ ਨਾ ਹੁਣ ਇੰਨਾ ਮਨ ਨਾ ਹੌਲਾ ਕਰੀ ਜਾ, ਕੋਈ ਗੱਲ ਨਹੀਂ। ਉਹਨੇ ਬੀਬੀ ਨੇ ਵਾਧਾ ਘਾਟਾ ਕਹਿ ਹੀ ਦਿੱਤਾ ਤੇ ਕੋਈ ਗੱਲ ਨਹੀਂ, ਕੋਈ ਆਖਰ ਨਹੀਂ ਗੀ ਆ ਗਈ ਹੁਣ, ਠੀਕ ਨਹੀਂ? ਤੇ ਕੋਈ ਨਹੀਂ, ਮੈਂ ਸਮਝਾ ਦੂੰਗਾ ਆਪੇ ਜਾਣਦੇ ਪਰੇ ਗੱਲ ਨੂੰ। ਚੱਲ ਜਿਹਨੇ ਮਾੜਾ ਮੋਟਾ ਲਿਆਂਦਾ ਹੀ ਆ ਤੇ ਚਲ ਜਿੱਦਾਂ ਦਾ ਮੈਂ ਗਈ ਰੱਖ ਲਈ ਦਿੰਦਾ ਵਾ।
ਮੈਨੂੰ ਨੀ ਗੀ ਲੋੜ ਕੁਛ ਵੀ ਕਹਿਣ।
ਸੂਟ ਤੇ ਸੂਟ ਹੀ ਆ, ਪੰਜ ਸੌ ਵਾਲਾ ਵੀ ਸੂਟ ਤੇ ਹਜ਼ਾਰ ਵਾਲਾ ਵੀ ਸੂਟ ਤੇ ਦੋ ਹਜ਼ਾਰ ਵਾਲਾ ਵੀ ਸੂਟ। ਇੱਥੇ ਕਿਹੜੇ ਵੀ ਮੁੜ ਕੇ ਇਹ ਪਾ ਲੈ, ਇਹ ਲੈ ਲੈ ਤੇ ਮੁੜ ਕੇ ਆਉਣੇ ਨਹੀਂ ਕਿ ਸਾਰੀ ਉਮਰ।
ਮੈਨੂੰ ਨਹੀਂ ਪਤਾ, ਪਰ ਜਿਹੜਾ ਬੰਦਾ ਕੋਈ ਚੀਜ਼ ਲਿਆਵੇ ਨਾ ਪਿਆਰ ਨਾਲ, ਉਹ ਲੈ ਲੈਣੀ ਚਾਹੀਦੀ ਆ, ਏਦਾਂ ਨਹੀਂ ਕਰਨਾ ਚਾਹੀਦਾ, ਫਿਰ ਅਗਲੇ ਬੰਦੇ ਦਾ ਮਨ ਦੁਖੀ ਹੁੰਦਾ ਵਾ।
ਉਹ ਚੱਲ ਤੂੰ ਹੀ ਹੁਣ ਜਾਣਦੇ ਪਰੇ ਗੱਲ ਨੂੰ, ਚੱਲ ਸਿਆਣੀ ਆ, ਕੋਈ ਗੱਲ ਨੀ ਗੀ। ਤੈਨੂੰ ਪਤਾ ਵਾ ਬੁੱਢੇ ਬਾਰੇ ਬੰਦਾ ਨਹੀਂ ਗੱਲ ਕਰਨੋਂ ਰਹਿੰਦਾ। ਕਦੀ ਮੈਂ ਤੈਨੂੰ ਕਦੀ ਕਿਹਾ ਮਾੜੀ ਚੰਗੀ ਵੱਲੋਂ ਹੈਂ ਵੀ ਆਹ ਨਹੀਂ ਆਇਆ, ਆਹ ਨਹੀਂ ਆਇਆ?
ਚੱਲ ਚੱਲ,
ਇੰਨਾ ਚਿਰ ਹੋ ਗਿਆ ਤੈਨੂੰ ਇੱਥੇ ਆਈ ਨੂੰ, ਹੈਂ? ਜਦੋਂ ਮੈਂ ਤੇਰੇ ਨਾਲ ਵਧੀਆ ਚੱਲਣ ਡਿਆ ਤੇ ਫਿਰ ਕਾਹਦੀ ਗੱਲ ਵਾ?
ਤੁਸੀਂ ਚੰਗੇ ਜੇ ਤਾਂ ਹੀ ਮੈਂ ਇੱਥੇ ਆ, ਠੀਕ ਆ ਨਾ? ਜੇ ਤੁਸੀਂ ਵੀ ਉਹੋ ਜਿਹੇ ਹੁੰਦੇ ਨਾ ਤੇ ਮੈਂ ਕਦੇ ਦੀ ਚੱਲ ਜਾਣਾ ਸੀਗਾ।
ਚੱਲ ਕੋਈ ਨਹੀਂ, ਐਵੇਂ ਨਹੀਂ ਕਰੀ ਜਾਈਦਾ ਹੁੰਦਾ। ਤੇ ਮੈਂ ਸਮਝਾ ਦੇਣਾ ਮਾਤਾ ਨੂੰ ਜਾ ਕੇ।
ਕੀ ਸਮਝਾਉਣਾ ਤੁਸੀਂ, ਛੱਡੋ ਪਰੇ।
ਹੈਂ
ਹਾਂ ਚੱਲ ਮੈਂ ਉਹ ਵੇਖਾਂ ਆਪਣਾ ਜਾ ਕੇ ਕੰਮ ਕੋਈ।
ਜਾ ਵੇਖ ਭਲਾ।
ਮਨਜਿੰਦਰ ਇੱਧਰ ਆ ਪੁੱਤ,
ਹਾਂ ਵੀਰ ਜੀ, ਕੀ ਗੱਲ ਆ, ਦੱਸੋ।
ਬਹਿ ਜਾ। ਦੱਸਣਾ ਕੀ ਆ, ਉਹ ਆਇਆ ਸੀ ਤੇਰਾ ਸਾਲਾ ਵਰਤ ਲੈ ਕੇ, ਤੇ ਚਲੋ ਹੋਰ ਤੇ ਜੋ ਲਿਆਇਆ ਲਿਆਇਆ ਉਹ ਤੇ ਕੋਈ ਗੱਲ ਨਹੀਂ, ਤੇ ਸੂਟ ਲਿਆਂਦੇ ਦੋ, ਇੱਕ ਆਪਣੀ ਭੈਣ ਦਾ ਲੈ ਆਇਆ, ਇੱਕ ਇੱਕ ਮੇਰਾ ਲਿਆਂਦਾ।
ਹੂੰ ਆਹੋ, ਹਾਂਜੀ ਹਾਂਜੀ, ਠੀਕ ਆ। ਅੱਛਾ,
ਜਿਹੜਾ ਭੈਣ ਦਾ ਸੂਟ ਆ ਉਹ ਸੋਹਣਾ ਵਾ, ਉਹ ਨਹੀਂ ਨਿੰਦਣ ਵਾਲਾ, ਤੇ ਜਿਹੜਾ ਮੇਰਾ ਲਿਆਂਦਾ ਵਾ ਉਹ ਤੇ ਅੰਤਰਾ ਪੰਜ ਸੌ ਤੋਂ ਵੀ ਘੱਟ ਵਾ ਖਰੇ, ਅੰਤਰਾ ਪੰਜ ਸੌ ਵੀ ਨਹੀਂ ਰੇਟ ਹੋਣਾ ਉਹਦਾ। ਪਰੋਲਾ ਕਿਸੇ ਕੰਮ ਦਾ ਨਾ ਹੱਜ ਦਾ, ਨਾ ਉਹ ਸਵਾਉਣ ਵਾਲਾ ਤੇ ਨਾ ਉਹ ਰੱਖਣ ਵਾਲਾ, ਕੀ ਫਾਇਦਾ ਉਹਦਾ ਸੂਟ ਦਾ ਦੱਸ ਲਿਆਉਣ ਦਾ, ਤੂੰ ਨਾ ਹੀ ਲਿਆਉਂਦਾ।
ਉਹ ਚੱਲ ਬੀਬੀ, ਉਹ ਕਿਤੇ ਕੋਈ ਮਾਂ ਪਿਓ ਦੇ ਕੋਈ ਨਾਲ ਗਿਆ ਹੋਣਾ ਸਿਆਣਾ ਬੰਦਾ, ਉਹ ਆਪ ਹੀ ਵਿਚਾਰਾ ਜਾਂਦਾ ਹੁੰਦਾ ਵਾ ਤੇ ਉਹਨੇ ਜਿਸ ਤਰ੍ਹਾਂ ਦੇ ਕਿਸੇ ਨੇ ਦੁਕਾਨ ਵਾਲੇ ਦੇ ਦਿੱਤੇ ਨੇ ਫੜ ਕੇ ਤੇ ਲੈਣ ਤੇ ਤੇ ਗੱਲ ਤੇ ਆਹ ਵਿੱਚ ਹੋਈ ਹੋਣੀ ਹੈ ਤੇ ਕੋਈ ਨੀ, ਜਿਹੜੀ ਮਾੜੇ ਚੰਗੇ ਦੀ ਕਿਹੜੀ ਗੱਲ ਹੁੰਦੀ ਹੈ। ਇੰਨਾ ਵੀ ਚੱਲ ਪਹੁੰਚਿਆ ਤੇ ਹੈਗਾ ਹੀ ਉਹਨੂੰ ਮਾੜਾ ਪਤਲਾ। ਹੈਂ ਆਹੋ।
ਪਹੁੰਚਿਆ ਤਾਂ ਹੈਗਾ ਵਾ ਮਾੜਾ ਪਤਲਾ, ਪਰ ਇਹ ਗੱਲ ਆ ਫਿਰ ਵੀ ਬੰਦਾ ਦੁਕਾਨ ਵਾਲੇ ਨੂੰ ਵੀ ਕਹਿ ਦਿੰਦੇ ਨੇ ਕਈ ਸਿਆਣੇ ਮੁੰਡੇ ਜਿਹੜੇ ਨੇ ਵੀ ਅਸੀਂ ਭਈ ਫਲਾਣੇ ਥਾਂ ਚੀਜ਼ ਦੇਣੀ ਆ ਤੇ ਸਾਨੂੰ ਕੱਪੜਾ ਮਾੜਾ ਨਾ ਦਿਓ, ਵਧੀਆ ਕੱਪੜਾ ਦਿਓ ਚੰਗਾ ਪਾਉਣ ਵਾਲਾ, ਤੇ ਉਹ ਦੇ ਦਿੰਦੇ ਜਿੱਦਾਂ ਦਾ ਕੋਈ ਮੰਗੇ। ਇਹ ਇਹ ਕੀ ਪਤਾ ਹੁਣ ਇਹਨੇ ਕੀ ਕਿਹਾ ਤੇ ਕੀ ਨਹੀਂ ਕਿਹਾ, ਤੇ ਪਰੋਲਾ ਜਿਹਾ ਚੁੱਕ ਕੇ ਤੇ ਲੈ ਆ, ਮੈਂ ਸੂਟ ਇਹ ਲਿਆਂਦਾ ਈ ਤੇਰਾ, ਇਹ ਬੀਜੀ ਆ ਖਾਲਣ ਡਈ ਸੀ ਮੈਨੂੰ। ਮੈਂ ਕਿਹਾ ਨੀ ਭੈਣਾ ਮੇਰੇ ਤੇ ਨਾ ਇਹ ਪਾਉਣ ਵਾਲਾ ਹੈਗਾ ਤੇ ਨਾ ਮੈਂ ਪਾਉਣਾ, ਤੂੰ ਪਾਉਣਾ ਤੇ ਪਾ ਲਈ ਸਵਾ ਕੇ, ਨਹੀਂ ਤੇ ਰੱਖ ਛੱਡ ਕੇ ਤੇ ਤੋਰ ਲਈ।
ਮੇਰੀ ਮੇਰੀ ਪਹਿਲੋਂ ਗੱਲ ਤਾਂ ਸੁਣੋ, ਤੁਸੀਂ ਹੁਣ ਨਾ ਜੀਵਨ ਨੂੰ ਕੋਈ ਮਾੜੀ ਚੰਗੀ ਨਾ ਕਰਿਓ, ਠੀਕ ਆ? ਤੇ ਕੋਈ ਨਹੀਂ, ਤੁਹਾਨੂੰ ਮੈਂ ਸੂਟ ਇਹ ਤੁਸੀਂ ਮੇਰੇ ਨਾਲ ਚੱਲ ਜਿਓ, ਜਿਸ ਤਰ੍ਹਾਂ ਦਾ ਆਖੋ ਤੁਹਾਨੂੰ ਮੈਂ ਉਸ ਤਰ੍ਹਾਂ ਦਾ ਰਹਿੰਦਾ, ਆਪਣੇ ਘਰ ਕਪੱਤ ਨਹੀਂ ਪਾਈਦਾ ਹੁੰਦਾ।
ਮੈਂ ਚਲੋ ਮੈਂ
ਚੰਗੀ ਭਲੀ ਮਾੜੀ ਭਲੀ ਰੋਟੀ ਮਿਲ ਰਹੀ ਹੈ।
ਕਪੱਤ ਮੈਂ ਕਾਹਦਾ ਪਾਉਣਾ ਵਾ,
ਲੋਕਾਂ ਦੇ ਘਰਾਂ 'ਚ ਵੇਖਿਆ ਵਾ ਜਾ ਕੇ ਕੀ ਬਣ ਡਿਆ ਲੋਕਾਂ ਦਾ, ਜਗੋਂ ਤੇਰਵੀਆਂ ਹੋਣ ਡੀਆਂ ਵਾ।
ਉਹ ਵੇਖ ਲਾ, ਉਹ ਉਹ ਤੇ ਮੈਨੂੰ ਪਤਾ ਵਾ ਲੋਕਾਂ ਦੇ ਘਰ ਕੀ ਬਣਦਾ ਵਾ, ਪਰ ਲੋਕਾਂ ਦੇ ਘਰ ਜਿਹੜੇ ਰਿਸ਼ਤੇਦਾਰ ਨੇ ਲੋਕੀ ਚੰਗਾ ਹੀ ਵਰਤਦੇ ਮਿਲਦੇ ਨੇ।
ਆਹੋ,
ਆ ਹੁਣ ਗੁਆਂਢਣ ਨੇ ਉਦਣ ਮੈਨੂੰ ਵਿਖਾਲੇ ਸੀ ਕੱਪੜੇ ਤੇ ਕਿਤੇ ਏਡੇ ਏਡੇ ਵਧੀਆ ਕੱਪੜੇ ਸੀ, ਤੇ ਕਿਤੇ ਬਦੋ ਬਦੀ ਜੀ ਕਰਦਾ ਵੀ ਇਹੋ ਜਿਹੇ ਕੱਪੜੇ ਸਵਾ ਕੇ ਬੰਦਾ ਗਲ ਪਾਵੇ। ਤੇ ਹੁਣ ਜੇ ਅਗਲੀ ਮੈਨੂੰ ਪੁੱਛੂਗੀ ਵੀ ਤੇਰੀ ਨੂੰਹ ਦਾ ਵਰਤ ਆਇਆ, ਤੇ ਮੈਂ ਕੀ ਵਿਖਾਲਾਂਗੀ ਉਹਨੂੰ?
ਉਹ ਮੇਰੀ ਤੇਰੋ ਮਾਤਾ ਮੇਰੀ ਕੋਈ ਗੱਲ ਤਾਂ ਸੁਣ ਲਾ, ਤੂੰ ਮੇਰੇ ਨਾਲ ਸਵੇਰੇ ਚੱਲ, ਜਿਸ ਤਰ੍ਹਾਂ ਦੇ ਜਿਸ ਤਰ੍ਹਾਂ ਤੋਂ ਤੂੰ ਉੱਥੇ ਵੇਖ ਕੇ ਆਈ ਨਾ ਝਾਈ ਘਰ, ਹੁਣ ਲੜਾਈ ਤੇ ਮਿਟਾਉਣੀ ਆਪਣੇ ਘਰ ਕਿ ਨਹੀਂ, ਉਸ ਤਰ੍ਹਾਂ ਦਾ ਤੈਨੂੰ ਮੈਂ ਸੂਟ ਲੈ ਦੂੰਗਾ, ਜਿੱਦਾਂ ਉਹ ਇੱਕ ਵਾਰ ਦੋ ਵਾਰ ਤਿੰਨ।
ਪਰ ਉਹਨੂੰ ਮੈਂ ਉਹਨੂੰ ਕੀ ਵਿਖਾਲੂੰਗੀ ਮੈਂ ਵੀ ਆਹ ਲਿਆਂਦੇ ਨੇ ਅੱਗੇ।
ਤੂੰ ਆਖੀ ਵੀ ਉੱਥੋਂ ਹੀ ਆਇਆ ਸਭ ਕੁਝ, ਜਿਸ ਤਰ੍ਹਾਂ ਉਹ ਝੂਠ ਮਾਰੀ ਜਾਂਦੀ ਹੈ ਨੌ ਸੱਸ।
ਆ ਮਾਰੀ ਜਾਂਦੀਆਂ ਝੂਠ, ਮੈਨੂੰ ਕੀ ਲੋੜ ਵਾ ਇਹੋ ਜਿਹੀਆਂ ਗੱਲਾਂ ਕਰਨ ਦੀ।
ਆਹੋ ਤੇ ਕੋਈ ਗੱਲ ਨਹੀਂ ਗੀ।
ਨਹੀਂ ਨਹੀਂ, ਚਲੋ ਖਸਮਾਂ ਨੂੰ ਖਾਏ, ਜੋ ਹੋ ਗਿਆ ਸੋ ਹੋ ਗਿਆ, ਜੋ ਆ ਗਿਆ ਸੋ ਆ ਗਿਆ। ਹੁਣ ਏਦਾਂ ਵਾ ਵੀ ਕੁੜੀ ਦਾ ਵਰਤ ਵੀ ਹੁਣ ਤੁਹਾਡਾ ਤੇ ਆ ਗਿਆ, ਤੇ ਕੁੜੀ ਦਾ ਵਰਤ ਦੇਣ ਜਾਣਾ ਵਾ, ਤੇ ਜਾ ਕੇ ਤੇ ਸੋਹਣੇ ਸੂਟ ਲਿਆਉਣੇ ਨੂੰਹ ਸੱਸ ਦੇ, ਮਾੜਾ ਸੂਟ ਨਾ ਆਵੇ।
ਠੀਕ ਹੈ, ਨਹੀਂ ਹੁੰਦਾ ਨਹੀਂ ਹੁੰਦਾ।
ਤੇ ਸਾਰਾ ਸਮਾਨ ਲਿਆ ਕੇ ਤੇ ਕੁੜੀ ਨੂੰ ਵਰਤ ਦੇ ਕੇ ਆਓ।
ਮੇਰੀ ਵੀਰੋ ਗੱਲ ਸੁਣ, ਅੱਗੇ ਬੀਬੀ ਕਦੀ ਮਾੜਾ ਸਮਾਨ ਉੱਥੇ ਕਦੀ ਗਿਆ, ਕੋਈ ਮਾੜਾ ਸੂਟ ਗਿਆ ਵਾ ਹੈ?
ਆਹ
ਇੱਥੇ ਕਿਹੜੀ ਗੱਲ ਦਾ ਘਾਟਾ, ਪਰਮਾਤਮਾ ਨੇ ਸਭ ਕੁਝ ਦਿੱਤਾ।
ਤਾਂ ਹੀ ਆਖਿਆ ਨਾ ਵੀ ਚੰਗੇ ਸੂਟ ਵਧੀਆ ਲਿਆਇਓ। ਉਹਦੀ ਸੱਸ ਦਾ, ਕੁੜੀ ਦਾ ਭਾਵੇਂ ਮਾੜਾ ਮੋਟਾ ਘੱਟ ਵੀ ਹੋ ਜਾਏ ਤੇ ਕੋਈ ਨੀ, ਸੱਸ ਦਾ ਮਾੜਾ ਨਾ ਹੋਏ।
ਠੀਕ ਆ ਠੀਕ ਆ,
ਕਿਉਂ ਅਗਲੀ ਕੋ ਗੱਲਾਂ ਥੋੜੀ ਸੁਣਨੀਆਂ ਨੇ। ਆਹ ਤੇ ਸਮਾਨ ਲਿਆ ਕੇ ਸਾਰਾ ਤੇ ਉਹਨੂੰ ਵਰਤ ਦੇ ਕੇ ਆਓ ਜਾ ਕੇ।
ਚੱਲ ਕੋਈ ਨਹੀਂ, ਮੈਂ ਮੈਂ ਨਾ ਕਰਕੇ ਨਾ ਸਲਾਹ ਜੀਵਨ ਨਾਲ ਤੇ ਫਿਰ ਜਾਂਦੇ ਹਾਂ ਇੱਕ ਦੋ ਦਿਨਾਂ ਤੱਕ ਤੇ ਫਿਰ ਫੜਾ ਆਉਂਦੇ ਆ।
ਆਹੋ ਆਹੋ, ਤੇ ਦੇ ਕੇ ਆਓ ਵਰਤ ਉਹਨੂੰ, ਉਹਨੂੰ ਉਹਨੂੰ ਵੀ ਢੀਕ ਵਾ ਵੀ ਮੇਰਾ।
ਆਹੋ ਆਹੋ ਚੱਲ ਕੋਈ ਗੱਲ ਨਹੀਂ। ਹੁਣ ਬੀਬੀ ਮੇਰੀ ਗੱਲ ਸੁਣ ਲੈ ਇੱਕ, ਹੁਣ ਤੂੰ ਨਾ ਮਾੜੀ ਚੰਗੀ ਨਾ ਕੋਈ ਹੈ।
ਆਹੋ, ਸਾਰਿਆਂ ਨੂੰ। ਨਹੀਂ, ਮੈਂ ਹੁਣ ਉਹਨੂੰ ਮਾੜੀ ਚੰਗੀ ਕਾਹਦੀ ਆਖਣੀ, ਉਹਨੇ ਮੈਨੂੰ ਕੱਪੜੇ ਵਿਖਾਲੇ ਆ, ਵਿਖਾਲੇ ਆ ਕੱਪੜੇ ਤੇ ਗੱਲ ਮੁੱਕ ਗਈ।
ਆਹੋ ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਹੈ, ਕੋਈ ਗੱਲ ਨਹੀਂ ਗੀ। ਜਦੋਂ ਮੈਂ ਤੁਹਾਨੂੰ ਕਹਿਣ ਡਿਆ ਵਾਂ, ਮੈਂ ਤੁਹਾਡਾ ਬੱਚਾ ਵਾਂ, ਮੈਂ ਤੁਹਾਨੂੰ ਕਹਿਣ ਡਿਆ ਵੀ ਕੋਈ ਗੱਲ ਨਹੀਂ, ਤੁਸੀਂ ਪਰਵਾਹ ਨਾ ਕਰਿਓ, ਸੂਟ ਮਾੜੇ ਚੰਗੇ ਦੀ ਨਹੀਂ, ਅਸੀਂ ਜ਼ਰੂਰੀ ਉਹੀ ਪਾ ਕੇ ਬਹਿਣਾ ਵਾ।
ਚਲੋ ਠੀਕ, ਕੋਈ ਗੱਲ। ਸੂਟ ਤੇ ਪੁੱਤ ਮੇਰੇ ਕੋਲ ਅੱਗੇ ਬਥੇਰੇ ਆ, ਉਹ ਨੀ ਗੱਲ।
ਆਹ
ਮੈਂ ਤਾਂ ਉਹਨੂੰ ਇਹੋ ਗੱਲ ਕਹੀ, ਮੇਰੇ ਕੋਲ ਸੂਟ ਬੜੇ ਨੇ, ਕੋਈ ਗੱਲ ਨੀ, ਤੇ ਤੂੰ ਜੀ ਕਰੂ ਵਰਤ ਲਈ ਤੇ ਜੀ ਕਰੂ ਸਵਾ ਕੇ ਪਾ ਲਈ, ਮੈਂ ਨੀ ਗਾ ਸਵਾਉਣਾ।
ਆਹ ਤੂੰ ਨਾ ਟੈਨਸ਼ਨ ਨਾ ਲਈ, ਉਹ ਮੈਂ ਆਪੇ ਜਾ ਕੇ ਤੇ ਦੇ ਆਊਂਗਾ ਕੁੜੀ ਨੂੰ। ਹੈਂ ਆਹੋ ਆਹੋ ਚੰਗਾ, ਮੈਂ ਕੋਈ ਨਹੀਂ ਕਰ ਲੈਂਦਾ ਸਲਾਹ ਉਹਦੇ ਨਾਲ ਜੀਵਨ ਨਾਲ।
ਚਲੋ ਠੀਕ ਆ। ਆਹੋ, ਹੁਣ ਉਹਨੂੰ ਦੇ ਕੇ ਆਓ, ਦਿਹਾੜੀ ਡੰਗ ਚ ਉਹਨੂੰ ਵਰਤ ਦੇ ਆਓ ਕੁੜੀ ਨੂੰ, ਤੇ ਉਹਨੂੰ ਉਹਨੂੰ ਵੀ ਉਡੀਕ ਵਾ ਵੀ ਮੇਰੇ ਪਿੱਛੋਂ ਕੋਈ ਭੈਣ ਭਰਾ ਵਰਤ ਲੈ ਕੇ ਆਇਆ ਨੀ ਗਾ, ਤੇ ਹੁਣ ਵਰਤ ਤੇ ਆ ਗਿਆ ਲਾਗੇ ਨੇੜੇ, ਤੇ ਅੱਜ ਨੀ ਤੇ ਕੱਲ ਦੇ ਆਓ ਜਾ ਕੇ ਉਹਨੂੰ। ਉਹਨੂੰ ਵੀ ਆਸ ਵਾ ਵਿਚਾਰੀ ਨੂੰ।